ਆਜੋ ਜੀ, ਅੱਜ ਤੁਹਾਨੂੰ ਇੱਕ ਨਿਗਾਹ ਮਰਾਉਂਦੇ ਹਾਂ ਬਹੁਤ ਹੀ ਜ਼ਰੂਰੀ ਗੱਲ ਤੇ ਤੇ ਜੋ ਕਿ ਬਾਹਰਲਾ ਸਮਾਨ ਜਿਹੜਾ ਬਣਾ ਕੇ ਲੋਕ ਵੇਚਦੇ ਆ। ਇੱਕ ਕਿਰਾਏ ਤੇ ਰਹਿੰਦੇ ਹੋਏ ਚਾਰ ਪੰਜ ਪਰਦੇਸੀ ਤੇ ਜਿਨ੍ਹਾਂ ਨੇ ਫਾਸਟ ਫੂਡ ਦਾ ਕੰਮ ਚਲਾਇਆ ਹੋਇਆ ਸੀ, ਉੱਥੇ ਦੋ ਪੰਜਾਬੀ ਵੀਰ ਜਾ ਕੇ ਪਹੁੰਚੇ ਤੇ ਵੇਖਿਆ ਉਹਨਾਂ ਦਾ ਜਿਹੜਾ ਕੰਮਕਾਰ ਆ ਕਿਵੇਂ ਦਾ ਚੱਲਦਾ। ਤੁਸੀਂ ਵੀ ਵੀਡੀਓ ਸਾਰੀ ਦੇਖਿਓ, ਚੰਗੀ ਲੱਗੀ ਤਾਂ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ। ਤੇ ਇਹਨਾਂ ਦੇ ਜਿਹੜੇ ਭਾਂਡੇ ਆ ਉਹ ਬਾਥਰੂਮ ਦੇ ਅੰਦਰ ਹੀ ਰੱਖੇ ਪਏ ਸੀ ਤੇ ਤੁਸੀਂ ਗਾਂਹ ਚੱਲਦੀ ਵੀਡੀਓ ਵੇਖ ਸਕਦੇ ਹੋ ਵੀ ਜਿੱਥੇ ਖਾਣਾ ਬਣਾਉਂਦੇ ਆ ਉੱਥੇ ਨਹਾਈ ਧੋਈ ਜਾਂਦੇ ਆ, ਉੱਥੇ ਬਰਸ਼ ਕਰਦੇ ਆ। ਤੇ ਇਹਨਾਂ ਦੇ ਸਾਫ ਸਫਾਈ ਦਾ ਤਾਂ ਤੁਸੀਂ ਹਾਲ ਵੇਖ ਹੀ ਸਕਦੇ ਹੋ। ਜਿਹੜੇ ਸ਼ਾਮ ਨੂੰ ਰੇਹੜੀਆਂ ਲਾ ਕੇ ਸਮਾਨ ਫਾਸਟ ਫੂਡ ਵੇਚਦੇ ਆ ਤੇ ਉਹਨਾਂ ਦਾ ਜਿਹੜਾ ਘਰੇਲੂ ਹਾਲ ਆ ਉਹ ਤੁਸੀਂ ਵੇਖ ਸਕਦੇ ਹੋ। ਤੇ ਪੰਜਾਬੀ ਵੀਰਾਂ ਨੇ ਬਹੁਤ ਹੀ ਜ਼ਿਆਦਾ ਲਾਹ ਪਾ ਕੀਤੀ ਤੇ ਤੁਸੀਂ ਵੀ ਵੀਡੀਓ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੇਖ ਲਓ ਤੁਸੀਂ ਹਾਲ ਆਪ ਹੀ, ਸਾਰੀ ਵੀਡੀਓ ਤੁਹਾਡੇ ਸਾਹਮਣੇ ਆ ਤੇ ਵੇਖੀ ਚੱਲੋ। ਤੇ ਆਹ ਬਾਲਟੀਆਂ ਦੇ ਵਿੱਚ ਬਣਾ ਬਣਾ ਕੇ ਰੱਖੇ ਪਏ ਆ ਤੇ ਇਹਨਾਂ ਦੇ ਸਾਫ ਸਫਾਈ ਦਾ ਪੂਰਾ ਜਿਹੜਾ ਧਿਆਨ ਰੱਖਿਆ ਗਿਆ, ਵੇਖੋ ਤੁਸੀਂ। ਤੇ ਉਹ ਜਿਹੜੀ ਬੰਦ ਗੋਭੀ ਆ ਉਹ ਵੀ ਵੇਖ ਸਕਦੇ ਹੋ ਤੇ ਸਾਰਾ ਕੁਝ ਇੱਕ ਵਾਰੀ ਨਿਗਾਹ ਮਾਰੋ ਸਾਰੀ ਥਾਂ ਤੇ ਤੇ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਨਾਲ ਦੀ ਨਾਲ ਜ਼ਰੂਰ ਕਰ ਦਿਓ ਤੇ ਜੇ ਕੋਈ ਚਾਹਵਾਨ ਹੈਗਾ ਖਾਣ ਪੀਣ ਦਾ ਤਾਂ ਉਹਨੂੰ ਵੀ ਜ਼ਰੂਰ ਸ਼ੇਅਰ ਕਰਿਓ। ਤੇ ਆਹ ਵੇਖ ਲਓ ਜੀ, ਕਿਵੇਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਓ। ਤੇ ਆਹ ਜਿਹੜੀ ਸੌਸ ਜਿਹੜੀ ਸਮਾਨ ਨਾਲ ਖਾਣ ਨੂੰ ਮਿਲਦੀ ਆ, ਸਪਰਿੰਗ ਨਾਲ, ਮੋਮਸ ਨਾਲ, ਤੇ ਆਹ ਭਾ ਉੱਤੇ ਹੀ ਜਿਹੜੇ ਇਹਨਾਂ ਦੇ ਆਪਦੇ ਬੈੱਡਰੂਮ ਬਣਾਏ ਹੋਏ ਆ, ਥੱਲੇ ਸਮਾਨ ਪਿਆ, ਉੱਪਰ ਆਪ ਪਏ ਨੇ। ਤੇ ਵੇਖ ਸਕਦੇ ਹੋ ਤੁਸੀਂ ਸਾਰੀ ਵੀਡੀਓ ਤੇ ਐਂਡ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਵਿੱਚ ਤੇ ਜ਼ਰੂਰ ਦੱਸ ਕੇ ਜਾਇਓ। ਤੇ ਆਹ ਜੀ ਪਹਿਲਾਂ ਇਹਨਾਂ ਨੇ ਬਣਾ ਬਣਾ ਕੇ ਰੱਖੇ ਵੇ ਆ ਤੇ ਫੇਰ ਹੀ ਇਹ ਉਹੀ ਤੇਲ 'ਚ ਫਰਾਈ ਕਰ ਕਰਕੇ ਦੇ ਦਿੰਦੇ ਆ। ਕਰੋ ਚੈੱਕ।